ਬਾਜੀ ਫਾਰਮ ਭਰਿਆ ਅੱਜ, ਭਰਾ ਨਾਲ ਸੀਗੇ ਸਾਰੇ, ਅੱਠ ਦੇ ਅੱਠ ਐਮਐਲਏ ਔਰ ਇੱਕ ਹਲਕਾ ਇੰਚਾਰਜ, ਤੇ ਮੇਰੇ ਭਰਾ ਦੋ gippy grewal ਤੇ binnu dhiillon ਜੀ ਨਾਲ ਸੀਗੇ, ਮਲਕੀਤ ਰੌਣੀ ਜੀ, ਸਾਰੇ ਇੰਡਸਟਰੀ ਤੋਂ ਵੀ ਆਏ ਸੀਗੇ।
ਕਿਵੇਂ ਦਾ ਰਿਸਪੌਂਸ ਲੱਗ ਰਿਹਾ ਹੁਣ ਪੂਰਾ ਫਸਵਾਂ ਮੁਕਾਬਲਾ?
ਬਹੁਤ ਵਧੀਆ ਰਿਸਪੌਂਸ ਆ ਰਿਹਾ ਜੀ, ਬਹੁਤ ਲੋਕਾਂ ਦਾ ਪਿਆਰ ਸਤਿਕਾਰ ਮਿਲ ਰਿਹਾ ਹੈ।
ਤੁਹਾਡੇ ਤੇ ਸਵਾਲ ਉੱਠ ਰਹੇ ਨੇ ਕਿ ਤੁਸੀਂ ਪੀਆਰ ਹੋ ਕੈਨੇਡਾ ਦੇ, ਇਹ ਸਵਾਲ ਤੁਹਾਡੇ ਵਿਰੋਧੀ ਚੁੱਕ ਰਹੇ ਨੇ ਕਿ ਪੀਆਰ ਹੋ ਤੁਸੀਂ ਕੈਨੇਡਾ ਦੇ।
ਹਾਂਜੀ, ਤੇ ਅੱਜ ਕੱਲ ਬਹੁਤ ਸਾਰੇ ਲੋਕ ਪੀਆਰ ਨੇ ਜੀ, ਮੈਂ ਤਾਂ ਇੱਥੇ ਹੀ ਆ। ਪੀਆਰ ਦਾ ਤਾਂ ਤਾਂ ਮਤਲਬ ਜੇ ਮੈਂ ਇੱਥੋਂ ਜਾਵਾਂ, ਮੈਂ ਇੱਥੇ ਹੀ ਹਾਂ।
ਬਾਈ ਜੀ ਕਰੋ, ਕੀ ਕਹਿਣਾ ਜੀ ਅੱਜ? ਕੀ ਕਹਿਣਾ ਚਾਹੁੰਦੇ ਹੋ?
ਬਹੁਤ ਵਧੀਆ ਜੀ। ਅ, ਅ, ਦੇਖੋ ਅ, ਬੜਾ ਅਸੀਂ ਪਹਿਲਾਂ ਕੋਟਕਪੂਰੇ ਤੋਂ ਚੱਲੇ ਹਾਂ ਜੀ, ਰੋਡ ਸ਼ੋਅ ਸੀਗਾ।
ਨੀਵਾਂ ਯਾਰ।
ਰੋਡ ਸ਼ੋਅ ਤੋਂ ਬਾਅਦ ਅਸੀਂ ਅੱਜ ਫਾਰਮ ਫਿਲ ਕਰਨੇ ਸੀ ਮੇਰੇ ਵੀਰ ਦੇ, ਤੇ ਇੰਨਾ ਉਤਸ਼ਾਹ ਯੂਥ ਦੇ ਵਿੱਚ, ਜਿਹੜੇ ਯੰਗਸਟਰ ਜਿੰਨੇ ਹੈਗੇ ਨੇ ਸਾਡੇ ਵੀਰ ਭਰਾ, ਬਜ਼ੁਰਗ, ਮਾਤਾਵਾਂ, ਬੱਚੇ, ਉਹਨਾਂ 'ਚ ਇੰਨਾ ਉਤਸ਼ਾਹ ਦੇਖ ਕੇ ਬੜਾ ਹਮੇਸ਼ਾ ਹੀ ਵਾਹਿਗੁਰੂ ਦਾ ਸ਼ੁਕਰੀਆ ਅਦਾ ਕਰਨ ਨੂੰ ਜੀ ਕਰਦਾ। ਤੇ ਮੇਰਾ ਭਰਾ ਦੀ ਖਾਤਰ ਆਇਆ ਜੀ, ਇੰਨਾ ਭਰਾ ਨੂੰ ਇੰਨਾ ਪਿਆਰ ਕਰਦੇ ਆ ਔਰ ਇੰਨਾ ਸ਼ਰੀਫ ਬੰਦਾ ਇਸ ਇਲਾਕੇ ਨੂੰ ਮਿਲਿਆ, ਤੇ ਬਹੁਤ ਬਹੁਤ ਅ, ਧੰਨਵਾਦ ਸਾਰਿਆਂ ਦਾ ਜਿਹੜੇ ਪਿਆਰ ਕਰਦੇ ਨੇ। ਐਂਡ ਮੈਂ ਗੁਰੂ ਮਹਾਰਾਜ ਦੇ ਚਰਨਾਂ 'ਚ ਅਰਦਾਸ ਕਰਦਾ ਵੀ ਸਭ ਤੋਂ ਪੰਜਾਬ ਦੀ ਇਹ ਪਹਿਲੀ ਸੀਟ ਹੋਵੇ ਜਿਹੜੀ ਬਹੁਤ ਵੱਡੇ ਫਰਕ ਨਾਲ ਜਿੱਤੇ।
ਤਾਂ ਜੇਕਰ ਲੋਕ ਫਰੀਦਕੋਟ ਦੇ ਫਤਵਾ ਦਿੰਦੇ, ਤੁਸੀਂ ਫਿਰ ਵੀ ਫਰੀਦਕੋਟ ਆਉਂਦੇ ਰਹੋਗੇ ਨਾਲ?
ਸੌ ਪਰਸੈਂਟ, ਕਿਉਂ ਨਹੀਂ ਬਾਈ ਜੀ ਆਵਾਂਗੇ।
ਫੇਰ ਤਾਂ ਆਵਾਂਗੇ ਹੀ ਆਵਾਂਗੇ।
ਤਾਂ ਅਸੀਂ ਅਸੀਂ ਇੱਕ ਦੂਜੇ ਅ, ਅਸੀਂ ਖੜਨ ਵਾਲੇ ਨਹੀਂ, ਬਾਹਾਂ ਮਰੋੜਨ ਵਾਲੇ ਇੱਕ ਦੂਜੇ ਦੇ ਸਾਰੇ ਯਾਰ ਯਾਰ।
ਬਾਕੀ
ਕਹਿੰਦੇ ਕਹਿੰਦੇ ਇੱਕ ਸਿੰਪਲ ਗੱਲ ਕਹਿੰਦੇ ਹੁੰਦੇ, ਮੈਂ ਤਾਂ ਇੱਕ ਗੱਲ ਦੱਸਦਾ, ਸੱਦੀ ਹੋਈ ਮਿੱਤਰਾਂ ਦੀ ਮੈਂ ਪੈਰ ਜੁੱਤੀ ਨਾ ਪਾਵਾਂ, ਹਨਾ, ਠੀਕ ਹੈ ਨਾ? ਤਾਂ ਇਹ ਵੀਰ ਭੱਜਣ ਵਾਲਾ, ਅਸੀਂ ਸਾਰਾ ਕੁਝ ਸ਼ੁਰੂ ਤੋਂ ਅ, ਗਰੀਬੀ ਤੋਂ ਉੱਠੇ ਆ ਸਾਰੇ ਜਣੇ। ਸਾਡੀ ਤੀਹ ਪੈਂਤੀ ਸਾਲਾਂ ਦੀ ਯਾਰੀ ਹੈ ਤੇ ਸਾਨੂੰ ਰੂਟ ਲੈਵਲ ਦਾ ਪਤਾ ਹੈ ਸਾਨੂੰ। ਅਸੀਂ ਰਿਕਸ਼ਾ 'ਚ ਵੀ ਚੜ੍ਹੇ ਆ, ਸਾਈਕਲ ਵੀ ਚਲਾਏ ਆ, ਤੇ ਆਪ ਸਭ ਦੀ ਕਿਰਪਾ ਦੇ ਨਾਲ ਹੌਲੀ ਹੌਲੀ ਕਾਰਾਂ ਵੀ ਲਈਆਂ ਨੇ, ਪਰ ਸਾਰਿਆਂ ਦੇ ਦੁੱਖ ਜਾਣਨ ਵਾਲੇ, ਸਾਰਾ ਕੁਝ ਸਾਨੂੰ ਪਤਾ। ਤੇ ਇਸ ਕਰਕੇ ਬਾਈ ਜੇ ਐਡਾ ਮਾਣ, ਅਹ, ਜਿਹੜਾ ਉਤਸ਼ਾਹ, ਪਿਆਰ, ਮੁਹੱਬਤ ਜਿਹੜਾ ਇੱਥੇ ਆ ਕੇ ਲੋਕਾਂ ਦੀਆਂ ਅੱਖਾਂ 'ਚ ਜਾਂ ਜੱਫੀਆਂ ਪਾ ਕੇ ਜਾਂ ਮਾਤਾਵਾਂ ਜਦੋਂ ਗਲ 'ਚ ਹਾਰ ਪਾਉਂਦੀਆਂ ਨੇ, ਉਹ ਨਿੱਘ ਮਿਲਦਾ ਨਾ, ਉਹਦਾ ਮੁੱਲ ਤਾਂ ਸਾਰੀ ਉਮਰ ਨਹੀਂ ਮੋੜ ਸਕਦੇ, ਸਾਰੀ ਉਮਰ ਵੀ।
ਅੱਜ ਰੋਡ ਸ਼ੋਅ ਕੀਤਾ, ਕਿਸ ਤਰ੍ਹਾਂ ਲੋਕਾਂ ਦਾ?
ਵਾਹਿਗੁਰੂ ਦੀ ਬਹੁਤ ਕਿਰਪਾ ਰਹੀ ਜੀ, ਬਹੁਤ ਕਿਰਪਾ, ਇੰਨਾ ਪਿਆਰ ਸਾਰਿਆਂ ਦਾ, ਸਾਰਿਆਂ ਲਈ ਬਹੁਤ ਸਤਿਕਾਰ, ਬਹੁਤ ਮੁਹੱਬਤ, ਚੜ੍ਹਦੀ ਕਲਾ ਲਈ ਕਾਮਨਾ ਕਰਦਾ ਬਾਈ।
ਬਾਜੀ ਫਾਰਮ ਭਰਿਆ ਅੱਜ, ਭਰਾ ਨਾਲ ਸੀਗੇ ਸਾਰੇ, ਅੱਠ ਦੇ ਅੱਠ ਐਮਐਲਏ ਔਰ ਇੱਕ ਹਲਕਾ ਇੰਚਾਰਜ, ਤੇ ਮੇਰੇ ਭਰਾ ਦੋ gippy grewal ਤੇ binnu dhiillon ਜੀ ਨਾਲ ਸੀਗੇ, ਮਲਕੀਤ ਰੌਣੀ ਜੀ, ਸਾਰੇ ਇੰਡਸਟਰੀ ਤੋਂ ਵੀ ਆਏ ਸੀਗੇ।
ਕਿਵੇਂ ਦਾ ਰਿਸਪੌਂਸ ਲੱਗ ਰਿਹਾ ਹੁਣ ਪੂਰਾ ਫਸਵਾਂ ਮੁਕਾਬਲਾ?
ਬਹੁਤ ਵਧੀਆ ਰਿਸਪੌਂਸ ਆ ਰਿਹਾ ਜੀ, ਬਹੁਤ ਲੋਕਾਂ ਦਾ ਪਿਆਰ ਸਤਿਕਾਰ ਮਿਲ ਰਿਹਾ ਹੈ।
ਤੁਹਾਡੇ ਤੇ ਸਵਾਲ ਉੱਠ ਰਹੇ ਨੇ ਕਿ ਤੁਸੀਂ ਪੀਆਰ ਹੋ ਕੈਨੇਡਾ ਦੇ, ਇਹ ਸਵਾਲ ਤੁਹਾਡੇ ਵਿਰੋਧੀ ਚੁੱਕ ਰਹੇ ਨੇ ਕਿ ਪੀਆਰ ਹੋ ਤੁਸੀਂ ਕੈਨੇਡਾ ਦੇ।
ਹਾਂਜੀ, ਤੇ ਅੱਜ ਕੱਲ ਬਹੁਤ ਸਾਰੇ ਲੋਕ ਪੀਆਰ ਨੇ ਜੀ, ਮੈਂ ਤਾਂ ਇੱਥੇ ਹੀ ਆ। ਪੀਆਰ ਦਾ ਤਾਂ ਤਾਂ ਮਤਲਬ ਜੇ ਮੈਂ ਇੱਥੋਂ ਜਾਵਾਂ, ਮੈਂ ਇੱਥੇ ਹੀ ਹਾਂ।
ਬਾਈ ਜੀ ਕਰੋ, ਕੀ ਕਹਿਣਾ ਜੀ ਅੱਜ? ਕੀ ਕਹਿਣਾ ਚਾਹੁੰਦੇ ਹੋ?
ਬਹੁਤ ਵਧੀਆ ਜੀ। ਅ, ਅ, ਦੇਖੋ ਅ, ਬੜਾ ਅਸੀਂ ਪਹਿਲਾਂ ਕੋਟਕਪੂਰੇ ਤੋਂ ਚੱਲੇ ਹਾਂ ਜੀ, ਰੋਡ ਸ਼ੋਅ ਸੀਗਾ।
ਨੀਵਾਂ ਯਾਰ।
ਰੋਡ ਸ਼ੋਅ ਤੋਂ ਬਾਅਦ ਅਸੀਂ ਅੱਜ ਫਾਰਮ ਫਿਲ ਕਰਨੇ ਸੀ ਮੇਰੇ ਵੀਰ ਦੇ, ਤੇ ਇੰਨਾ ਉਤਸ਼ਾਹ ਯੂਥ ਦੇ ਵਿੱਚ, ਜਿਹੜੇ ਯੰਗਸਟਰ ਜਿੰਨੇ ਹੈਗੇ ਨੇ ਸਾਡੇ ਵੀਰ ਭਰਾ, ਬਜ਼ੁਰਗ, ਮਾਤਾਵਾਂ, ਬੱਚੇ, ਉਹਨਾਂ 'ਚ ਇੰਨਾ ਉਤਸ਼ਾਹ ਦੇਖ ਕੇ ਬੜਾ ਹਮੇਸ਼ਾ ਹੀ ਵਾਹਿਗੁਰੂ ਦਾ ਸ਼ੁਕਰੀਆ ਅਦਾ ਕਰਨ ਨੂੰ ਜੀ ਕਰਦਾ। ਤੇ ਮੇਰਾ ਭਰਾ ਦੀ ਖਾਤਰ ਆਇਆ ਜੀ, ਇੰਨਾ ਭਰਾ ਨੂੰ ਇੰਨਾ ਪਿਆਰ ਕਰਦੇ ਆ ਔਰ ਇੰਨਾ ਸ਼ਰੀਫ ਬੰਦਾ ਇਸ ਇਲਾਕੇ ਨੂੰ ਮਿਲਿਆ, ਤੇ ਬਹੁਤ ਬਹੁਤ ਅ, ਧੰਨਵਾਦ ਸਾਰਿਆਂ ਦਾ ਜਿਹੜੇ ਪਿਆਰ ਕਰਦੇ ਨੇ। ਐਂਡ ਮੈਂ ਗੁਰੂ ਮਹਾਰਾਜ ਦੇ ਚਰਨਾਂ 'ਚ ਅਰਦਾਸ ਕਰਦਾ ਵੀ ਸਭ ਤੋਂ ਪੰਜਾਬ ਦੀ ਇਹ ਪਹਿਲੀ ਸੀਟ ਹੋਵੇ ਜਿਹੜੀ ਬਹੁਤ ਵੱਡੇ ਫਰਕ ਨਾਲ ਜਿੱਤੇ।
ਤਾਂ ਜੇਕਰ ਲੋਕ ਫਰੀਦਕੋਟ ਦੇ ਫਤਵਾ ਦਿੰਦੇ, ਤੁਸੀਂ ਫਿਰ ਵੀ ਫਰੀਦਕੋਟ ਆਉਂਦੇ ਰਹੋਗੇ ਨਾਲ?
ਸੌ ਪਰਸੈਂਟ, ਕਿਉਂ ਨਹੀਂ ਬਾਈ ਜੀ ਆਵਾਂਗੇ।
ਫੇਰ ਤਾਂ ਆਵਾਂਗੇ ਹੀ ਆਵਾਂਗੇ।
ਤਾਂ ਅਸੀਂ ਅਸੀਂ ਇੱਕ ਦੂਜੇ ਅ, ਅਸੀਂ ਖੜਨ ਵਾਲੇ ਨਹੀਂ, ਬਾਹਾਂ ਮਰੋੜਨ ਵਾਲੇ ਇੱਕ ਦੂਜੇ ਸਾਰੇ ਯਾਰ ਯਾਰ ਕਹਿੰਦੇ ਕਹਿੰਦੇ ਇੱਕ ਸਿੰਪਲ ਗੱਲ ਕਹਿੰਦੇ ਹੁੰਦੇ, ਮੈਂ ਤਾਂ ਇੱਕ ਗੱਲ ਦੱਸਦਾ, ਸੱਦੀ ਹੋਈ ਮਿੱਤਰਾਂ ਦੀ ਮੈਂ ਪੈਰ ਜੁੱਤੀ ਨਾ ਪਾਵਾਂ, ਹਨਾ, ਠੀਕ ਹੈ ਨਾ?
ਬਾਕੀ ਇਹ
ਤਾਂ ਇਹ ਵੀਰ ਭੱਜਣ ਵਾਲਾ। ਅਸੀਂ ਸਾਰਾ ਕੁਝ ਸ਼ੁਰੂ ਤੋਂ ਅਹ, ਗਰੀਬੀ ਤੋਂ ਉੱਠੇ ਆ ਸਾਰੇ ਜਣੇ। ਸਾਡੀ ਤੀਹ ਪੈਂਤੀ ਸਾਲਾਂ ਦੀ ਯਾਰੀ ਹੈ ਤੇ ਸਾਨੂੰ ਰੂਟ ਲੈਵਲ ਦਾ ਪਤਾ ਹੈ ਸਾਨੂੰ। ਅਸੀਂ ਰਿਕਸ਼ਾ 'ਚ ਵੀ ਚੜ੍ਹੇ ਆ, ਸਾਈਕਲ ਵੀ ਚਲਾਏ ਆ ਤੇ ਆਪ ਸਭ ਦੀ ਕਿਰਪਾ ਦੇ ਨਾਲ ਹੌਲੀ ਹੌਲੀ ਕਾਰਾਂ ਵੀ ਲਈਆਂ ਨੇ ਔਰ ਸਾਰਿਆਂ ਦੇ ਦੁੱਖ ਜਾਣਨ ਵਾਲੇ, ਸਾਰਾ ਕੁਝ ਸਾਨੂੰ ਪਤਾ। ਤੇ ਇਸ ਕਰਕੇ ਬਾਈ ਜੇ ਐਡਾ ਮਾਣ, ਅਹ, ਜਿਹੜਾ ਉਤਸ਼ਾਹ, ਪਿਆਰ, ਮੁਹੱਬਤ ਜਿਹੜਾ ਇੱਥੇ ਆ ਕੇ ਲੋਕਾਂ ਦੀਆਂ ਅੱਖਾਂ 'ਚ ਜਾਂ ਜੱਫੀਆਂ ਪਾ ਕੇ ਜਾਂ ਮਾਤਾਵਾਂ ਜਦੋਂ ਗਲ 'ਚ ਹਾਰ ਪਾਉਂਦੀਆਂ ਨੇ, ਉਹ ਨਿੱਘ ਮਿਲਦਾ ਨਾ, ਉਹਦਾ ਮੁੱਲ ਤਾਂ ਸਾਰੀ ਉਮਰ ਨਹੀਂ ਮੋੜ ਸਕਦੇ, ਸਾਰੀ ਉਮਰ ਵੀ।
ਅੱਜ ਰੋਡ ਸ਼ੋਅ ਕੀਤਾ, ਕਿਸ ਤਰ੍ਹਾਂ ਲੋਕਾਂ ਦਾ?
ਵਾਹਿਗੁਰੂ ਦੀ ਬਹੁਤ ਕਿਰਪਾ ਰਹੀ ਜੀ, ਬਹੁਤ ਕਿਰਪਾ, ਇੰਨਾ ਪਿਆਰ ਸਾਰਿਆਂ ਦਾ, ਸਾਰਿਆਂ ਲਈ ਬਹੁਤ ਸਤਿਕਾਰ, ਬਹੁਤ ਮੁਹੱਬਤ, ਚੜ੍ਹਦੀ ਕਲਾ ਲਈ ਕਾਮਨਾ ਕਰਦਾ ਬਾਈ।